ਇੱਥੇ ਪੰਜਾਬ ਦੇ ਵਿੱਚ ਆ ਤੁਹਾਡਾ ਇੱਕ, ਮੈਂ ਰੋਜ਼ ਇਹਨੂੰ ਟੈਲੀਫੋਨ 'ਤੇ ਦੇਖਦਾ, ਜਦੋਂ ਮੈਂ ਕਦੇ ਕਦੇ ਔਖਾ ਹੋ ਜਾਂਦਾ ਨਾ, ਤੇ ਮੈਂ ਸੋਚਦਾ ਕਿ ਹੁਣ ਕੋਈ ਇਹੋ ਜਿਹੀ ਚੀਜ਼ ਦੇਖੋ ਜਿਹਦੇ ਨਾਲ ਮੇਰੇ ਮੂਡ ਵੀ ਠੀਕ ਹੋ ਜਾਏ। ਮੈਂ ਇਹ ਭਗਵੰਤ ਮਾਨ ਦੀ ਤਸਵੀਰਾਂ ਦੇਖ ਰਿਹਾ ਹੁੰਦਾ ਟੈਲੀਵਿਜ਼ਨ ਦੇ ਉੱਪਰ। ਉਹ ਹਸਾਉਂਦਾ ਹੈ। ਉਹ ਸਮਝਦਾ ਹੈ ਕਿ ਸਾਰਾ ਜਿਹੜਾ ਤੁਹਾਡਾ ਸਾਡਾ ਇਹ ਆਪਣੇ ਭਾਸ਼ਣ ਦਿੰਦਾ ਹੈ ਮੁੱਖ ਮੰਤਰੀ, ਉਹ ਚੁਟਕਲਿਆਂ ਨਾਲ ਮਿਕਸ ਕਰਕੇ ਦੇ ਦਿੰਦਾ। ਇਹ ਕਹਿੰਦਾ, ਉਹ ਕੱਲ੍ਹ ਵੀ ਕੁਝ ਕਿਹਾ ਸੀ, ਪਤਾ ਨਹੀਂ ਕਈਆਂ ਦੇ, ਰੋਜ਼ ਹੀ ਕਿਸੇ ਨੂੰ ਕਿਸੇ ਤੇ ਕੋਈ ਬੋਲੀ ਜਾਂਦਾ। ਤੋ ਇੱਕ ਪਾਸੇ ਤੁਹਾਡੇ ਕੋਲ ਉਹ ਹੈ, ਉਹਦਾ ਤਾਂ ਕੀ ਹੋਣਾ ਹੈ ਹਾਲ, ਉਹ ਤਾਂ ਤੁਸੀਂ ਆਪ ਹੀ ਦੱਸ ਰਹੇ ਹੋ। ਜਿਹੜਾ ਮੈਂ ਪਤਾ ਕਰਦਾ ਆਪਣੇ ਆਪਣੇ ਵੱਖ-ਵੱਖ ਜ਼ਿਲ੍ਹਿਆਂ ਤੋਂ, ਸਾਰੇ ਹੀ ਲੋਕ ਇਹਨਾਂ ਤੋਂ ਦੁਖੀ ਨੇ, ਸਾਰੇ, ਸਾਰੇ। ਤੁਸੀਂ ਦੱਸੋ, ਕੋਈ ਹੈ ਉਰੇ ਉਹਦੇ ਅਗਲੀ ਵਾਰ ਇਹਨੂੰ ਵੋਟ ਪਾਊਗਾ ਇਸ ਨੂੰ, ਭਗਵੰਤ ਮਾਨ ਨੂੰ?
ਦੱਸੋ, ਪਾਓਗੇ ਵੋਟ ਝਾੜੂ ਨੂੰ?
ਬਿਲਕੁਲ ਨਹੀਂ।
ਸਰ, ਇੱਕ ਵਾਰੀ ਗਲਤੀ ਹੋ ਗਈ, ਵਾਰੀ ਵਾਰੀ ਨਹੀਂ ਕਰਦੇ।
ਅਸੀਂ ਪੰਜਾਬ ਬਚਾਵਾਂਗੇ, ਬੀਜੇਪੀ
ਲਿਆਵਾਂਗੇ। ਵੈਰੀ
ਹੁਣ ਇਹ ਤੋਂ ਬਾਅਦ ਇੱਕ ਸਾਲ ਰਹਿ ਗਿਆ, ਫਿਰ ਇਲੈਕਸ਼ਨ ਆ ਗਈਆਂ। ਆ ਜਿਹੜੀਆਂ ਲਾਲਚਾਂ ਦੇਣ ਦੀਆਂ ਕੋਸ਼ਿਸ਼ ਕਰਦੇ ਨੇ ਨਾ, ਇਹ ਕਹਿ ਰਿਹਾ ਜਿਹੜਾ ਇਹ ਚੁਟਕਲੇਬਾਜ਼ ਹੈ, ਇਹ ਕਹਿ ਰਿਹਾ ਇੱਥੇ ਕਿ ਇਹ ਜਿਹੜੀਆਂ ਚੀਜ਼ਾਂ ਨੇ, ਅਸੀਂ ਇਹ ਕਰਾਂਗੇ, ਅਸੀਂ ਉਹ ਕਰਾਂਗੇ, ਅਸੀਂ ਫਲਾਣਾ ਕਰਾਂਗੇ, ਢਿਮਕਾ ਕਰਾਂਗੇ, ਇਹ ਸਭ ਖਿਆਲੀ ਪਲਾਓ ਨੇ, ਖਿਆਲੀ ਝੂਠ ਬੋਲਣ ਦੀ ਇਹਨੂੰ ਆਦਤ ਹੈ। ਬਸ ਉਹੀ ਜੋ ਕਰਦਾ ਸੀ ਆਪਣੀ ਰੋਟੀ ਕਮਾਉਣ ਵਾਸਤੇ, ਉਹੀ ਕਰ ਰਿਹਾ ਹੁਣ ਚੀਫ ਮਿਨਿਸਟਰੀ ਦੇ। ਉਹ ਸਮਝਦਾ ਹੈ ਕਿ ਉਹੀ ਚੀਜ਼ ਲੋਕ ਇਸ ਨੂੰ ਬਰਦਾਸ਼ਤ ਕਰ ਲੈਣਗੇ।